ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਜ਼ਬਾ ਕੁਝ ਕਰ ਦਿਖਾਉਣ ਦਾ, ਟੀਮ ਘੁਡਾਣੀ ਕਲਾਂ, ਵਾਤਾਵਰਣ ਬਚਾਓ, ਪਾਣੀ ਪੰਛੀ ਬਚਾਓ, ਆਪਣਾ ਫਰਜ਼ ਨਿਭਾਓ, ਇਹਦੇ ਤਹਿਤ ਸਾਰੀ ਟੀਮ ਵੱਲੋਂ ਅਸੀਂ ਪੰਜਾਬ ਵਾਸੀਓ, ਵੀਰੋ, ਪੰਜਾਬੀਓ, ਆਪਾਂ ਬੇਨਤੀ ਕਰਦੇ ਹਾਂ ਰਲ ਮਿਲ ਕੇ ਅਸੀਂ ਸਾਰੀ ਟੀਮ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਹੜ੍ਹ ਪੀੜਤ ਇਹ ਕੁਦਰਤ ਦਾ ਇੱਕ ਅਨੋਖਾ ਇਹ ਦੇਖਣ ਨੂੰ ਮਿਲ ਰਿਹਾ। ਜਿਵੇਂ ਕਿ ਪਿਛਲੇ ਸਾਲਾਂ ਵਿੱਚ ਆਪਾਂ ਕਰੋਨਾ ਵਾਇਰਸ ਦੇਖਿਆ ਸੀ, ਤਾਂ ਆਪਾਂ ਆਹ ਹੁਣ ਹੜ੍ਹ ਪੀੜਤ ਦੇਖ ਰਹੇ ਹਾਂ। ਰੱਬ ਪਰਮਾਤਮਾ ਹੈਗਾ ਵਾ, ਇਹ ਦਿਖਾ ਰਿਹਾ ਪਰਮਾਤਮਾ। ਸੋ ਆਪਾਂ ਪਰਮਾਤਮਾ ਨੂੰ ਭੁੱਲਣਾ ਨਹੀਂ ਚਾਹੀਦਾ। ਸੋ ਪਰਮਾਤਮਾ ਨੂੰ ਬੇਨਤੀਆਂ ਕਰੋ ਤਾਂ ਕਿ ਆਪਾਂ ਜਿਹੜਾ ਬਹੁਤ ਵੱਡਾ ਇੱਕ ਤੂਫਾਨ ਆਉਣ ਵਾਲਾ, ਐਂ ਲੱਗਦਾ ਜਿਵੇਂ ਪਾਣੀ ਬਹੁਤ ਚੜ੍ਹ ਕੇ ਆ ਰਿਹਾ, ਆ ਵੀ ਸਕਦਾ ਹੈ। ਪਰਮਾਤਮਾ ਦਾ ਕੋਈ ਪਤਾ ਨਹੀਂ, ਉਹ ਕੁਝ ਵੀ ਕਰ ਸਕਦਾ। ਇਸ ਕਰਕੇ ਆਪਾਂ ਅਰਦਾਸਾਂ ਬੇਨਤੀਆਂ ਦੇ ਨਾਲ ਨਾਲ ਪੰਜਾਬੀਆਂ ਨੂੰ ਸਭ ਤੋਂ ਪਹਿਲਾਂ ਬੇਨਤੀ ਇਹੀ ਕਰਦਾ ਹਾਂ ਕਿ ਆਪਾਂ ਇੱਕ ਦੂਜੇ ਨਾਲ ਰਲ ਮਿਲ ਕੇ ਸਾਥ ਦੇ ਕੇ ਇਸ ਹੜ੍ਹ ਪੀੜਤਾਂ ਦਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੋ ਰਿਹਾ, ਆਪਾਂ ਇਹ ਪੂਰਾ ਕਰਨਾ ਹੈ। ਪੂਰਾ ਕਰਨ ਦਾ ਮਤਲਬ ਇਹ ਹੈ ਕਿ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਜੇ ਕੰਮ ਕਰਾਂਗੇ ਤਾਂ ਇਹ ਹੋ ਸਕਦਾ ਹੈ। ਆਪਾਂ ਪੰਜਾਬੀ ਆਪਾਂ ਕੀ ਕੁਝ ਨਹੀਂ ਕਰ ਸਕਦੇ, ਸਭ ਕੁਝ ਕਰ ਸਕਦੇ ਹਾਂ, ਕਿਉਂਕਿ ਜਦੋਂ ਪੰਜਾਬੀ ਆਪਾਂ ਰਲ ਜਾਂਦੇ ਹਾਂ, ਸਰਦਾਰ ਰਲ ਜਾਂਦੇ ਆ, ਤਾਂ ਸਾਰਾ ਕੁਝ ਆਪਾਂ ਕਰਕੇ ਆਉਂਦੇ ਆ, ਕਿਉਂਕਿ ਜੰਗਾਂ ਆਪਾਂ ਐਡੀਆਂ ਐਡੀਆਂ ਆਪਾਂ ਜਿੱਤ ਜਾਂਦੇ ਆ, ਠੀਕ ਹੈ ਨਾ? ਇਹ ਤਾਂ ਇੱਕ ਕੁਦਰਤੀ ਆਫਤ ਹੈਗੀ ਹੈ, ਪ੍ਰਮਾਤਮਾ ਦੀ ਹੈ। ਸੋ ਆਪਾਂ ਰਲ ਮਿਲ ਕੇ ਪੰਜਾਬੀਓ ਇਹ ਕੰਮ ਕਰਾਂਗੇ, ਕਾਰਜ ਕਰਾਂਗੇ, ਜਿਹੜਾ ਹੜ੍ਹ ਪੀੜਤ ਵਾਲੇ ਜਿਹੜੇ ਹਰ ਇੱਕ ਵਿਅਕਤੀ ਕੋਈ ਪਾਣੀ ਵਿੱਚ ਵਿਚਾਰਾ ਰੁਲ ਰਿਹਾ, ਕਿਸੇ ਦੇ ਕੋਠੇ ਢਹਿ ਰਹੇ ਨੇ, ਕੋਈ ਤੂਫਾਨਾਂ ਵਿੱਚ ਘਿਰਿਆ ਹੋਇਆ ਹੈ, ਕੋਈ ਪਿੰਡ ਦੇ ਪਿੰਡ ਰੁੜ੍ਹੇ ਜਾ ਰਹੇ ਨੇ। ਸੋ ਆਪਾਂ ਉਹਨਾਂ ਨੂੰ ਜਿੰਨੀ ਕੁ ਮਦਦ ਹੋ ਸਕਦੀ ਹੈ, ਵੱਧ ਤੋਂ ਵੱਧ ਮਦਦ ਕਰਕੇ ਆਪਾਂ ਉਹਨਾਂ ਨੂੰ ਬਚਾਈਏ। ਜਿੰਨਾ ਕੁਝ ਹੋ ਸਕਦਾ ਆਪਾਂ ਪੰਜਾਬੀਓ ਰਲ ਮਿਲ ਕੇ ਆਪਾਂ ਕਰੀਏ। ਸੋ ਇਹ ਸੰਦੇਸ਼ ਘਰ ਘਰ ਪਹੁੰਚਾਉਣ ਵਾਸਤੇ ਜਜ਼ਬਾ ਕੁਝ ਕਰ ਦਿਖਾਉਣ ਦਾ, ਟੀਮ ਘੁਡਾਣੀ ਕਲਾਂ, ਵਾਤਾਵਰਣ ਬਚਾਓ, ਪਾਣੀ ਪੰਛੀ ਬਚਾਓ, ਫਰਜ਼ ਨਿਭਾਓ ਦੇ ਤਹਿਤ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ, ਘਰ ਘਰ ਤੱਕ ਇਹ ਪਹੁੰਚਾਉਣ ਦੀ ਕਿਰਪਾਲਤਾ ਕਰਨੇ ਆ ਵੀ ਇਸ ਵੀਡੀਓ ਤੇ ਅਮਲ ਵੀ ਕਰੋ ਅਤੇ ਆਪਾਂ ਰਲ ਮਿਲ ਕੇ ਕੰਮ ਕਰੀਏ। ਇਹੀ ਸਾਡਾ ਸੰਦੇਸ਼ ਹੈ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਸਾਰੇ ਜਾਣਦੇ ਹਾਂ, ਸਮੁੱਚੀ ਦੁਨੀਆ ਹੀ ਜਾਣਦੀ ਆ ਕਿ ਜਿਹੜਾ ਅੱਜ ਪੰਜਾਬ ਤੇ ਦੁਖਾਂਤ ਬਾਰਿਸ਼ ਦੇ ਰੂਪ ਵਿੱਚ ਸਾਹਮਣੇ ਆ ਰਿਹਾ, ਕਈ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਆ। ਕੋਈ ਇਹਦੇ 'ਚ ਅਮੀਰ ਨਹੀਂ, ਕੋਈ ਗਰੀਬ ਨਹੀਂ, ਸਾਰੇ ਲਪੇਟ 'ਚ ਆਏ ਹੋਏ ਨੇ। ਕਿਸੇ ਨੂੰ ਵੀ ਇਸ ਆਫਤ ਨੇ ਬਖਸ਼ਿਆ ਨਹੀਂ। ਚੰਗੇ ਚੰਗੇ ਲੈਂਟਰ ਵੀ ਚੋਣ ਲੱਗ ਗਏ, ਜਿਨ੍ਹਾਂ ਦਾ ਇੱਟ ਬਾਲਾ ਸੀ ਉਹ ਤਾਂ ਚੋਣੇ ਸੀ, ਡਿੱਗ ਵੀ ਰਹੇ ਨੇ ਬਹੁਤ ਸਾਰੇ ਮਕਾਨ। ਸੋ ਸਾਡੀ ਸੰਸਥਾ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਘੁਡਾਣੀ ਕਲਾਂ ਵੱਲੋਂ ਅੱਜ ਇਸ ਦੁਖਾਂਤ ਨੂੰ ਮੁੱਖ ਰੱਖਦਿਆਂ ਅਸੀਂ ਬੇਨਤੀ ਕਰਦੇ ਹਾਂ ਸਮੁੱਚੇ ਭਾਈਚਾਰੇ ਨੂੰ ਕਿ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਮਦਦ ਜਿੰਨੀ ਕੁ ਆਪਾਂ ਕਰ ਸਕਦੇ ਹਾਂ, ਵੱਧ ਤੋਂ ਵੱਧ ਕਰੋ, ਕਿਉਂਕਿ ਇਹ ਜਿਹੜੀ ਆਫਤ ਆ, ਇਹ ਸਾਰਿਆਂ ਤੇ ਹੀ ਆ, ਕਿਸੇ ਨੂੰ ਵੀ ਇਸ ਆਫਤ ਨੇ ਬਖਸ਼ਿਆ ਨਹੀਂ। ਅਕਾਲ ਪੁਰਖ ਅੱਗੇ ਆਪਾਂ ਸਾਰੇ ਇਹੀ ਅਰਦਾਸ ਬੇਨਤੀ ਕਰ ਸਕਦੇ ਹਾਂ ਵੀ ਮਾਲਕਾ, ਬਹੁਤ ਹੋ ਗਿਆ, ਹੁਣ ਬਖਸ਼। ਅਸੀਂ ਤੁਹਾਡੇ ਅੱਗੇ ਅਰਦਾਸ ਬੇਨਤੀ ਕਰ ਸਕਦੇ ਹਾਂ। ਇਸ ਅਰਦਾਸ ਬੇਨਤੀ ਨੂੰ ਮੰਨਦਿਆਂ ਸਾਨੂੰ ਇਸ ਕਰੋਪੀ ਤੋਂ ਬਚਾਓ, ਸਮੂਹ ਪੰਜਾਬੀਆਂ ਨੂੰ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣੀ ਟੀਮ ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ ਪਿੰਡ ਘੁਡਾਣੀ ਕਲਾਂ ਬਹੁਤ ਹੀ ਵਧੀਆ ਲੰਬੇ ਸਮੇਂ ਤੋਂ ਕੰਮ ਕਰਦੀ ਆ ਰਹੀ ਆ। ਬੂਟੇ ਲਗਾਉਣ ਦਾ ਕੰਮ ਔਰ ਆਲ੍ਹਣੇ ਲਗਾਉਣ ਦਾ ਕੰਮ ਬਹੁਤ ਹੀ ਟਾਈਮ ਤੋਂ ਚੱਲਦਾ ਆ ਰਿਹਾ ਕੰਮ। ਔਰ ਇਹਦੇ ਮੁੱਖ ਪ੍ਰਬੰਧਕ ਬਾਬਾ ਗੁਰਪ੍ਰੀਤ ਸਿੰਘ ਜੀ, ਬੰਦ ਘੁਡਾਣੀ ਜੀ ਔਰ ਮੇਰੇ ਵੀਰ ਡਾਕਟਰ ਜੀ, ਔਰ ਇਹ ਸੇਵਾ ਨਿਰੰਤਰ ਚੱਲਦੀ ਆ ਰਹੀ ਆ। ਅੱਜ ਦੀ ਜੋ ਮੁੱਖ ਬੂਟੇ ਲਗਾਉਣ ਦੀ ਸੇਵਾ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ, ਉਹਨਾਂ ਦੀ ਯਾਦ ਦੇ ਵਿੱਚ ਲਗਾਈ ਜਾ ਰਹੇ ਨੇ। ਔਰ ਇੱਕ ਬੇਨਤੀ ਹੋਰ ਆ ਸਾਰੀ ਸਾਧ ਸੰਗਤ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਕਿ ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ, ਕਿ ਇਹਨੂੰ ਹੱਲਾਸ਼ੇਰੀ ਦਿਆ ਕਰੋ।
ਅੱਗੇ ਆ ਜਾ, ਅੱਗੇ ਆ ਜਾ।
ਰੋਕ ਲੈਣਾ। ਵੱਧ ਤੋਂ ਵੱਧ ਹੱਲਾਸ਼ੇਰੀ ਦਿਆ ਕਰੋ ਔਰ ਇਹਦੇ ਵਿੱਚ ਬਣਦਾ ਯੋਗਦਾਨ ਵੀ ਪਾਇਆ ਕਰੋ। ਔਰ ਜਿਵੇਂ ਹੁਣ ਸਾਰਿਆਂ ਨੂੰ ਪਤਾ ਹੈ ਕਿ ਹੜ੍ਹ ਪੀੜਤ, ਹੜ੍ਹ ਦੀ ਸਮੱਸਿਆ ਆ ਰਹੀ ਆ ਸਾਰਿਆਂ ਨੂੰ, ਔਰ ਇਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਪੰਜਾਬੀਆਂ ਨੂੰ ਸੇਵਾ ਕਰਨੀ ਚਾਹੀਦੀ ਆ ਔਰ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।